ਮੱਸਿਆ ਜਾਣੀ ਕਿ 20 ਤਰੀਕ ਇਸ ਵਿਧੀ ਦੁਆਰਾ ਕੀਤਾ ਹੋਇਆ ਇਹ ਕੰਮ ਕਰ ਦੇਵੇਗਾ ਬੇੜੇ ਪਾਰ। ਸੰਤਾਂ ਦੇ ਬਚਨ ਜ਼ਰੂਰ ਯਾਦ ਰੱਖਿਓ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੱਸਿਆ ਦਾ ਦਿਨ ਤੇ ਮੱਸਿਆ ਦਾ ਦਿਨ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸੰਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਜਿੱਥੇ-ਜਿੱਥੇ ਮੱਸਿਆ ਦਾ ਇਕੱਠ ਹੁੰਦਾ ਹੈ, ਮੱਸਿਆ ਦਾ ਜਿਹੜਾ ਇਕੱਠ ਹੈ, ਸੰਗਤ ਬੜੀ ਵੱਡੀ ਗਿਣਤੀ ਦੇ ਵਿੱਚ ਜਾ ਕਰਕੇ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੀ ਹੈ, ਬੜੀ ਚੰਗੀ ਗੱਲ ਹੈ। ਤੇ ਪਿਆਰਿਓ, ਬੇਨਤੀ ਕਰਾਂ ਵੀ ਆਪਣੇ ਜੀਵਨ ਨੂੰ ਚੰਗੀ ਸੇਧ ਦੇਣ ਵਾਸਤੇ, ਜੀਵਨ ਨੂੰ ਚੰਗੀ ਤਰ੍ਹਾਂ ਸੁਧਾਰ ਦਾ ਜਿਹੜਾ ਹੁਲਾਰਾ ਦੇਣ ਵਾਸਤੇ ਜੇ ਆਪਾਂ ਕੋਈ ਖਾਸ ਦਿਨ ਚੁਣਨਾ ਚਾਹੁੰਦੇ ਹਾਂ, ਜੇਕਰ ਆਪਣੇ ਮਨ ਦੇ ਵਿੱਚ ਇਹ ਭਾਵਨਾ ਹੈ ਕਿ ਆਪਾਂ ਕੋਈ ਖਾਸ ਦਿਨ ਹੀ ਚੁਣੀਏ, ਚਲੋ ਮੱਸਿਆ ਦਾ ਦਿਨ, ਜੇ ਆਪਾਂ ਮੋਟਾ ਜਿਹਾ ਹਿਸਾਬ ਲਾ ਕੇ ਤੁਰਦੇ ਹਾਂ ਵੀ ਸਾਨੂੰ ਚੰਗਾ ਲੱਗਦਾ ਵੀ ਅਸੀਂ ਮੱਸਿਆ ਦਾ ਦਿਨ ਸਾਨੂੰ ਚੰਗਾ ਲੱਗਦਾ ਵੀ ਮੱਸਿਆ ਦਾ ਦਿਨ ਬਹੁਤ ਚੰਗਾ ਹੈ, ਜਾਂ ਫਿਰ ਇੰਜ ਕਹਿ ਲਓ ਵੀ ਮੱਸਿਆ ਨੂੰ ਅਸੀਂ ਬੜਾ ਚੰਗਾ ਮੰਨਦੇ ਹਾਂ, ਤੋ ਸਾਡੀ ਭਾਵਨਾ ਦੇ ਮੁਤਾਬਕ ਸਾਧ ਸੰਗਤ ਅਸੀਂ ਮੱਸਿਆ ਦਾ ਦਿਨ ਹੀ ਜਿਹੜਾ ਹੈ ਚੂਜ਼ ਕਰ ਲਈਏ, ਮੱਸਿਆ ਦਾ ਦਿਨ ਹੀ ਅਸੀਂ ਚਲੋ ਚੰਗਾ ਮੰਨਦੇ ਹਾਂ ਤੇ ਮੱਸਿਆ ਦਾ ਦਿਨ ਹੀ ਜਿਹੜਾ ਹੈ ਅਸੀਂ ਅੱਗੇ ਰੱਖੀਏ। ਗੁਰਮੁਖ ਪਿਆਰਿਓ, ਤੇ ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕੀਏ, ਅਰਦਾਸ ਕਰਾਈਏ ਆਪਣੀ ਭਾਵਨਾ ਦੇ ਨਾਲ, ਆਪਣੀ ਭਾਵਨਾ ਦੇ ਦੁਆਰਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ, ਇੱਕ ਪਾਠ ਕਰਕੇ ਸਤਿਗੁਰੂ ਦੀ ਪਾਵਨ ਬਾਣੀ ਦਾ, ਇੱਕ ਪਾਠ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ, ਇਹ ਗੱਲ ਯਾਦ ਰੱਖਿਓ ਗੁਰਮੁਖੋ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਦੇ ਹੱਕਦਾਰ ਜਿਹੜੇ ਹਾਂ ਅਸੀਂ ਜ਼ਰੂਰ ਬਣੀਏ। ਗੁਰਮੁਖੋ, ਸਤਿਗੁਰੂ ਦੀ ਪਾਵਨ ਬਾਣੀ ਦੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ ਦੇ ਹੱਕਦਾਰ ਅਸੀਂ ਜ਼ਰੂਰ ਬਣੀਏ। ਪਿਆਰਿਓ, ਮੱਸਿਆ ਵਾਲੇ ਦਿਨ ਇਸ ਵਿਧੀ ਦੁਆਰਾ ਅਸੀਂ ਗੁਰੂ ਘਰ ਜਾਣਾ, ਹੋ ਸਕੇ ਤੇ ਆਪਣੇ ਘਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲੈ ਕੇ ਜਾਓ, ਆਪਣੇ ਘਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ। ਤੇ ਚਲੋ ਜੇਕਰ ਕੋਈ ਮਜਬੂਰੀ ਹੈ, ਅਸੀਂ ਨਹੀਂ ਲਿਜਾ ਸਕਦੇ, ਆਪਣੀ ਸਮਰੱਥਾ ਅਨੁਸਾਰ ਤੁਸੀਂ ਜਾਓ ਗੁਰੂ ਘਰ ਤੇ ਉੱਥੇ ਜਾ ਕੇ ਕੜਾਹ ਪ੍ਰਸ਼ਾਦ ਕਾਊਂਟਰ ਤੋਂ ਆਪਣੀ ਸਮਰੱਥਾ ਅਨੁਸਾਰ ਕੜਾਹ ਪ੍ਰਸ਼ਾਦ ਲਓ।
ਬੜੀ ਭਾਵਨਾ ਦੇ ਨਾਲ, ਬੜੇ ਠਰਮੇ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਜਾਓ ਤੇ ਜਾ ਕੇ ਮੱਥਾ ਟੇਕੋ। ਤੇ ਸਾਧ ਸੰਗਤ, ਜਾ ਕੇ ਇਸ ਕਦਰ ਡੰਡੇਵਤ ਲੰਬੇ ਪੈ ਕੇ ਅਸੀਂ ਮੱਥਾ ਟੇਕਣ ਦਾ ਯਤਨ ਕਰੀਏ। ਜੇ ਸੰਗਤ ਜ਼ਿਆਦਾ ਆ, ਫਿਰ ਅਸੀਂ ਮਨ ਨੂੰ ਡੰਡੇਵਤ ਲੰਬਾ ਸਿਰਫ ਪਾਈਏ ਗੁਰੂ ਅੱਗੇ ਤੇ ਆਪ ਆਪਣੇ ਸਰੀਰ ਨੂੰ ਉਸੇ ਤਰ੍ਹਾਂ ਆਮ ਨਾਰਮਲ ਸੰਗਤ ਦੇ ਵਾਂਗ ਮੱਥਾ ਟਿਕਾਉਣ ਦਾ ਯਤਨ ਕਰੀਏ। ਸਾਧ ਸੰਗਤ, ਅਸੀਂ ਮੱਥਾ ਟੇਕੀਏ, ਸਤਿਗੁਰੂ ਕਿਰਪਾ ਕਰਿਓ, ਅੱਜ ਤੋਂ ਬਾਅਦ ਸਤਿਗੁਰੂ ਮਹਾਰਾਜ ਮੇਰੇ ਜੀਵਨ ਦੇ ਵਿੱਚ, ਮੇਰੇ ਵਿੱਚ ਕੋਈ ਇਸ ਪ੍ਰਕਾਰ ਦਾ ਔਗਣ ਨਾ ਰਹੇ। ਹੇ ਸਤਿਗੁਰੂ ਮਹਾਰਾਜ, ਐਸੀ ਕਿਰਪਾ ਕਰਕੇ ਨਿਵਾਜਿਓ। ਹੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਐਸੀ ਕਿਰਪਾ ਕਰਿਓ ਹੇ ਮੇਰੇ ਮਾਲਕ ਜੀ ਕਿ ਮੇਰੇ ਜੀਵਨ ਦੇ ਵਿੱਚ ਕਦੇ ਕੋਈ ਐਸਾ ਮੋੜ ਨਾ ਆਵੇ ਜਿੱਥੇ ਮੈਂ ਤੈਨੂੰ ਭੁਲਾ ਦੇਵਾਂ, ਜਿੱਥੇ ਮੈਂ ਤੇਰੀ ਕਿਰਪਾ ਰਹਿਮਤ ਤੋਂ ਵਾਂਝਾ ਰਹਿ ਜਾਵਾਂ। ਸਤਿਗੁਰੂ, ਇਹੋ ਜਿਹਾ ਕੋਈ ਮੋੜ ਨਾ ਆਵੇ, ਐਸੀ ਕਿਰਪਾ ਕਰਿਓ ਜਿੱਥੇ ਮੈਂ ਤੈਨੂੰ ਸਦਾ ਹੀ ਯਾਦ ਕਰਾਂ। ਸਤਿਗੁਰੂ, ਐਸੀ ਕਿਰਪਾ ਕਰਿਓ। ਤੇ ਫਿਰ ਵੇਖਿਓ ਕਿਵੇਂ ਜੀਵਨ ਦੇ ਵਿੱਚ ਖੇੜਾ ਆਉਂਦਾ ਹੈ। ਤੇ ਸਤਿਗੁਰੂ ਮਹਾਰਾਜ ਜੀ ਤੋਂ ਇਹ ਮੰਗ ਜ਼ਰੂਰ ਮੰਗਿਓ ਪਿਆਰਿਓ, ਕਿਵੇਂ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।